ਤਰੱਕੀ ਕਹਿੰਦੇ ਸੀ, ਵਿਕਾਸ ਕਹਿੰਦੇ ਸੀ, ਕਹਿੰਦੇ ਖੇਤੀ ਸੈਕਟਰ ਦੇ ਵਿੱਚ ਵਿਕਾਸ ਹੈ। ਯਾਨੀ ਪਹਿਲੀ ਵਾਰ ਲੱਗਿਆ ਪੰਜਾਬ ਦੇ ਖਿੱਤੇ ਨੂੰ, ਪੰਜਾਬ ਤੇ ਉੱਤਰੀ ਭਾਰਤ ਦੇ ਖਿੱਤੇ ਵਿੱਚ ਵੀ ਹਾਂ ਯਾਰ, ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਸਾਡੀ ਹਕੂਮਤ ਨੇ ਖੇਤੀ ਨੂੰ ਤਾਹਾਂ ਚੱਕਤਾ, ਸ਼ਾਇਦ ਇਹਦੇ ਨਾਲ ਮਜ਼ਦੂਰ ਵੀ ਮਾਲੋਮਾਲ ਹੋ ਜਾਣਗੇ, ਕੰਮ ਕਰਨ ਵਾਲੇ ਲੋਕ ਮੰਨ ਲਓ, ਖੇਤੀ ਉਪਜਾਊ ਜ਼ਿਆਦਾ ਹੋ ਜੂ, ਪੈਦਾਵਾਰ ਜ਼ਿਆਦਾ ਵਧੂ, ਅਸੀਂ ਵੀ ਖੁਸ਼ਹਾਲ ਹੋ ਜੂ। ਉਹਦੇ ਨਾਲ ਜੋ ਕੁਝ ਵਾਪਰਿਆ।
ਪ੍ਰਧਾਨ ਜੀ, ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਤੁਹਾਡੇ ਤੋਂ ਜੀ ਜਿਹੜੀ ਆਪਣੀ ਸਮਰਾਲਾ ਦੇ ਵਿੱਚ ਰੈਲੀ ਹੋਈ ਹੈ ਜੀ, ਜਿਹਨੂੰ ਆਪਾਂ ਮਹਾ ਰੈਲੀ ਕਹਿੰਦੇ ਹਾਂ ਜੀ, ਉਹਦੇ ਬਾਰੇ 'ਚ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਸਾਡੇ ਨਾਲ?
ਸ਼ੁਕਰੀਆ ਜੀ। ਪਹਿਲਾਂ ਤਾਂ ਜੀ ਕਲਮ ਨਿਰਪੱਖ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਮਤਲਬ ਬਾਈਟ ਪਬਲਿਕ ਤੱਕ ਪਹੁੰਚਾਉਣ ਲੱਗੇ ਨੇ। ਮੈਂ ਮਨਜੀਤ ਸਿੰਘ ਢੀਂਡਸਾ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਲੁਧਿਆਣਾ ਜੀ। ਜਿਹੜਾ ਤੁਸੀਂ ਮਹਾ ਪੰਚਾਇਤ ਦੇ ਬਾਰੇ ਗੱਲ ਕਰਦੇ ਹੋ, ਉਹਨੇ ਤਾਂ ਬਹੁਤ ਵੱਡਾ ਇਤਿਹਾਸ ਸਿਰਜ ਦਿੱਤਾ। ਸਰਕਾਰਾਂ ਨੂੰ ਇਹ ਸੀ ਵੀ ਜਥੇਬੰਦੀਆਂ ਨਾਲ ਕੋਈ ਬੰਦਾ ਨਹੀਂ, ਸਰਕਾਰ ਇਹ ਬੋਲਦੀ ਆ ਵੀ ਇਹ ਤਾਂ ਜਗ੍ਹਾ ਲੱਭਦੇ ਨੇ, ਵਜ੍ਹਾ ਨਹੀਂ ਲੱਭਦੇ। ਸਰਕਾਰ ਨੇ ਹੁਣ ਵਜ੍ਹਾ ਆਪੇ ਬਣਾਤੀ, ਲੈਂਡ ਪੂਲਿੰਗ ਪਾਲਿਸੀ ਬਣਾ ਕੇ ਸਰਕਾਰ ਨੂੰ ਲੋਕਾਂ ਦੇ ਰੋਹ ਮੂਹਰੇ, ਯੂਨੀਅਨ ਦੇ ਸਹਿਯੋਗਾਂ ਨਾਲ ਜਿਹੜਾ ਰੋਹ ਪਿੰਡਾਂ ਦੇ ਵਿੱਚ ਉੱਠਿਆ, ਉਹਦੇ ਮੂਹਰੇ ਝੁਕਣਾ ਪਿਆ। ਇਸ ਦੇ ਝੁਕਣ ਦੇ ਹਿਸਾਬ ਨਾਲ ਜਿੱਤ ਰੈਲੀ ਚੌਵੀ ਤਰੀਕ ਦੀ ਰੈਲੀ ਸਾਡੀ ਰੱਖੀ ਹੋਈ ਸੀ ਲੈਂਡ ਪੂਲਿੰਗ ਦੇ ਖਿਲਾਫ ਪਹਿਲਾਂ ਹੀ ਦੋ ਮਹੀਨੇ, ਪਰ ਹੁਣ ਉਹ ਜਦੋਂ ਉਹਨਾਂ ਨੇ ਵਾਪਸ ਲੈ ਲਈ ਦਬਾਅ ਹੇਠ ਆ ਕੇ, ਫਿਰ ਅਸੀਂ ਇਹਨੂੰ ਜਿੱਤ ਰੈਲੀ ਦਾ ਨਾਂ ਦੇ ਕੇ ਸਾਰੇ ਤਨਦੇਹੀ ਨਾਲ ਆਪਣੀਆਂ ਜਥੇਬੰਦੀਆਂ ਜਿੰਨੀਆਂ ਸਾਡੀਆਂ ਲੋਕਲ ਸਮਰਾਲੇ 'ਚ ਸੀਗੀਆਂ ਤਿੰਨ ਚਾਰ ਜਥੇਬੰਦੀਆਂ, ਅਸੀਂ ਸਾਰਿਆਂ ਨੇ ਆਪਣਾ ਭਾਰ ਹੋ ਕੇ ਬੜੇ ਆਪਣੇ ਲੀਡਰਾਂ ਦੇ ਅਸ਼ੀਰਵਾਦ ਨਾਲ ਪੂਰਾ ਸਹਿਯੋਗ ਨਾਲ ਕੰਮ ਕਰਿਆ। ਪਬਲਿਕ ਨੇ ਵੀ ਸਾਡੇ ਏਰੀਏ ਦੀ ਨਹੀਂ ਤਾਂ ਦਿੱਤਾ ਹੀ ਦਿੱਤਾ, ਹੋਰ ਜ਼ਿਲ੍ਹਿਆਂ ਚੋਂ ਵੀ ਜਿੰਨੀ ਸਾਰੇ ਆਲ ਓਵਰ ਪੰਜਾਬ ਦੇ ਵਿੱਚੋਂ ਸੰਗਤ ਆਈ ਆ, ਉਹਨੇ ਦੱਸ ਦਿੱਤਾ ਵੀ ਲੈਂਡ ਪੂਲਿੰਗ ਪਾਲਿਸੀ ਜੇ ਜਿਹਾ ਕੋਈ ਕੰਮ ਅੱਗੇ ਤੋਂ ਸਰਕਾਰ ਕਰੂਗੀ ਤਾਂ ਪਹਿਲਾਂ ਕਿਸਾਨ ਯੂਨੀਅਨਾਂ ਦਾ ਵਿੱਚ ਨੁਮਾਇੰਦੇ ਬਿਠਾ ਕੇ ਪਾਸ ਕਰਨਾ। ਇਹਨੂੰ ਗਾਹਾਂ ਨੂੰ ਗਿਆਨ ਹੋ ਗਿਆ ਵੀ ਕੋਈ ਵੀ ਪਾਲਿਸੀ ਪਾਸ ਕਰਨੀ ਆ ਤਾਂ ਪਹਿਲਾਂ ਕਿਸਾਨਾਂ ਨੂੰ ਪੁੱਛ ਲਓ ਜੇ ਉਹਨਾਂ ਦੇ ਬਾਰੇ ਕੋਈ ਉਹਨਾਂ ਨਾਲ ਚੰਗਾ ਕਰਨਾ। ਪਰ ਇਹ ਜਿਹੇ ਗਲਤ ਫੈਸਲਿਆਂ ਤੋਂ ਸਰਕਾਰ ਨੂੰ ਮੈਂ ਉਹ ਵੀ ਦਿੰਦਾ ਵਾਰਨਿੰਗ ਅੱਗੋਂ ਵਾਸਤੇ ਇਹ ਤੋਂ ਗੁਰੇਜ਼ ਵੀ ਕਰਨਾ ਚਾਹੀਦਾ ਜੀ। ਆਪਣੇ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਨੇ, ਬੜੇ ਸਤਿਕਾਰਯੋਗ ਨੇ, ਪਰ ਇਹ ਕਹਿੰਦੇ ਸੀ ਮੈਂ ਇੱਕ ਜੱਟਾਂ ਦਾ ਮੁੰਡਾ ਔਰ ਮਾਸਟਰ ਦਾ ਬੇਟਾ, ਪਰ ਉਹ ਇਹਨਾਂ ਨੇ ਗੱਲ ਨਿਭਾਈ ਨਹੀਂ। ਕਿਸਾਨਾਂ ਦੇ ਮੁੱਦੇ ਤੇ ਇੱਕ ਦਿਨ ਵੀ ਅਜੇ ਵੀ ਬੋਲੇ ਨਹੀਂ ਹੈਗੇ ਉਹ। ਠੀਕ ਹੈ, ਇਹਨਾਂ ਨੇ ਵਾਪਸੀ ਲੈ ਲਈ, ਕਿਸਾਨਾਂ ਨਾਲ ਗੁੱਸਾ ਦਿਖਾਈ ਜਾਂਦੇ ਨੇ, ਪਰ ਬਾਪ ਪੁੱਤ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਅੱਜ ਮੁੱਖ ਮੰਤਰੀ ਉਹ ਇੱਕ ਕਿਸਮ ਦਾ ਪੰਜਾਬ ਦਾ ਫਾਦਰ ਆ, ਅਸੀਂ ਫੇਰ ਵੀ ਕਹਿੰਦੇ ਆ ਪੰਜਾਬ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ, ਕਿਸਾਨਾਂ ਨਾਲ ਬੈਠ ਕੇ ਪੰਜਾਬ ਦੇ ਮਸਲੇ ਹੱਲ ਹੋਣੇ ਨੇ। ਕਿਸਾਨ ਜਥੇਬੰਦੀਆਂ ਦੇ ਨਿੱਜੀ ਮਸਲੇ ਨਹੀਂ ਹੈਗੇ, ਇਹ ਕਿਸਾਨਾਂ ਦਾ ਹੀ ਆ ਸਾਰਾ ਜੋ ਹੈਗਾ, ਕਿਸਾਨ ਦਾ, ਮਜ਼ਦੂਰ ਦਾ, ਦੁਕਾਨਦਾਰ ਦਾ। ਅਸੀਂ ਆਪਣੇ ਘਰ ਖਾਤਰ ਨਹੀਂ ਕੋਈ ਲੜਾਈ ਲੜਦੇ, ਸਾਰੀ ਪਬਲਿਕ ਲਈ ਉਹ ਲੜਦੇ ਆ। ਪਬਲਿਕ ਨੇ ਵੀ ਦੱਸ ਦਿੱਤਾ, ਯੂਨੀਅਨਾਂ ਤੇ ਵਿਸ਼ਵਾਸ ਦਿਖਾਤਾ। ਅਸੀਂ ਵੀ ਯੂਨੀਅਨ ਦੇ ਸਾਰੇ ਲੀਡਰਾਂ ਨੇ ਪਬਲਿਕ ਨੂੰ ਵਿਸ਼ਵਾਸ ਦਿਵਾਇਆ, ਜੇ ਕੋਈ ਕੱਲ ਨੂੰ ਕੋਈ ਵੀ ਭੀੜ ਪੈਂਦੀ ਆ, ਯੂਨੀਅਨਾਂ ਤੁਹਾਡੇ ਨਾਲ ਖੜੀਆਂ ਨੇ। ਇਹਨੇ ਕਹਿਣਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਹਾਲੇ ਤਾਂ ਜਿਹੜੀ ਬਰਸਾਤ ਹੋਈ ਹੈ ਜੀ ਬਹੁਤ ਜ਼ਿਆਦਾ, ਉਹਦੇ ਨਾਲ ਵੀ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਜਿਹੜੀ ਮਹਾਂਰੈਲੀ ਉਹ 'ਚ ਖਲਲ ਪੈ ਗਿਆ ਸੀ। ਕਹਿਣ ਦਾ ਮਤਲਬ ਵੀ ਉਹਦੇ ਨਾਲ ਵੀ ਫਰਕ ਪੈ ਗਿਆ ਜੀ, ਨਹੀਂ ਤਾਂ ਹੋ ਸਕਦਾ ਇਸ ਤੋਂ ਵੀ ਜ਼ਿਆਦਾ ਹੋਰ ਜ਼ਿਆਦਾ ਇਕੱਠ ਹੁੰਦਾ ਜੀ।
ਉਹ ਤਾਂ ਸਾਡੇ ਜ਼ਿਲ੍ਹੇ ਕਈ ਅਜੇ ਜਿਹੜੇ ਰਾਹ 'ਤੇ ਖੜੇ ਰਹਿ ਗਏ, ਮਤਲਬ ਜਾਮ ਲੱਗ ਗਿਆ ਇੱਧਰ ਮਾਛੀਵਾੜੇ ਤੋਂ ਰਾਹੋਂ ਤੱਕ ਜਾਮ ਲੱਗਿਆ ਰਿਹਾ, ਵਿੱਚ ਗੱਡੀਆਂ ਹੀ ਨਹੀਂ ਲੰਘੀਆਂ। ਉੱਧਰ ਦੋਰਾਹੇ ਪੁਲ ਤੇ ਲੱਗ ਗਿਆ, ਖੰਨੇ ਰੋਡ ਤੇ ਲੱਗ ਗਿਆ। ਮਤਲਬ ਪ੍ਰਸ਼ਾਸਨ ਨੇ ਵੀ ਚਲੋ ਸਹਿਯੋਗ ਦਿੱਤਾ, ਪਰ ਅਖੀਰ ਜਦੋਂ ਗੱਡੀਆਂ ਜ਼ਿਆਦੇ ਹੋ ਗਈ, ਆਵਾਜਾਈ ਲੰਘਣ ਨੂੰ ਜਗ੍ਹਾ ਨਹੀਂ, ਤੇ ਲੋਕ ਤੁਰ ਕੇ ਵੀ ਆਉਂਦੇ ਸੀ। ਜਾਂ ਰੈਲੀ ਵਾਪਸ ਮਤਲਬ ਖਤਮ ਹੋ ਗਈ, ਲੋਕ ਚਾਰ ਚਾਰ ਕਿਲੋਮੀਟਰ ਤੋਂ ਤੁਰੇ ਆ ਰਹੇ ਸੀ ਟੋਲਿਆਂ ਦੇ ਟੋਲੇ। ਮੰਡੀ ਦੇ ਵਿੱਚ ਸੈਂਤੀ ਕਿੱਲਿਆਂ ਦੇ ਵਿੱਚ ਮੰਡੀ ਆ ਸਾਡੀ ਸਮਰਾਲੇ ਦੀ ਦਾਣਾ ਮੰਡੀ, ਇਹਦੇ ਵਿੱਚ ਖੜਨ ਨੂੰ ਕਿਤੇ ਜਗ੍ਹਾ ਨਹੀਂ ਰਹੀ। ਲੋਕ ਗੱਡੀਆਂ ਬੱਸਾਂ ਦੇ ਉੱਤੇ ਚੜ੍ਹ ਕੇ ਮਤਲਬ ਉਹਨਾਂ ਨੇ ਸਾਰੇ ਆਪਣੇ ਲੀਡਰਾਂ ਦੇ ਵਿਚਾਰ ਸੁਣੇ।
ਪ੍ਰਧਾਨ ਜੀ, ਇੱਕ ਗੱਲ ਕਾਫੀ ਹੈਰਾਨੀ ਵਾਲੀ ਗੱਲ ਹੈ, ਇੰਨੀਆਂ ਇੰਨੀਆਂ ਵੱਡੀਆਂ ਰੈਲੀਆਂ ਤਾਂ ਆਮ ਤੌਰ ਤੇ ਆਪਾਂ ਲੀਡਰਾਂ ਦੀਆਂ ਦੇਖਦੇ ਹਾਂ ਜੀ।
ਹਾਂਜੀ,
ਇੰਨੀਆਂ ਵੱਡੀਆਂ ਰੈਲੀਆਂ ਤਾਂ ਲੀਡਰਾਂ ਦੀਆਂ ਦੇਖਦੇ ਆ ਜੀ, ਜਿਵੇਂ ਦੀ ਉਦੋਂ ਆਪਣੀ ਕਿਸਾਨ ਰੈਲੀ ਹੋਈ ਆ ਤੁਹਾਡੀ।
ਇਹ ਕਿਸਾਨ ਲੀਡਰ ਹੈ ਨਾ, ਮਤਲਬ ਇਹ ਜਿਹੜੇ ਸਿਆਸੀ ਲੀਡਰ ਨੇ ਇਹਨਾਂ ਨੂੰ ਵੀ ਭਰਮੇ ਸੀਗਾ ਵੀ ਸਾਡੇ ਮਗਰ ਲੋਕ ਨੇ, ਪਰ ਇਹ ਸਾਰੇ ਆਪੋ ਆਪਣੀ ਉਹ ਦਿਖਾ ਰਹੇ ਸੀ, ਕਹਿ ਰਹੇ ਨੇ ਵੀ ਸਾਡੇ ਉਹਦੇ ਇਕੱਠ ਕਰਨ ਨਾਲ ਤਾਂ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ ਆ। ਪਰ ਨਹੀਂ, ਅਸੀਂ ਇਹ ਕਹਿੰਦੇ ਆ ਵੀ ਇਹ ਸਾਡੇ ਕਿਸਾਨ ਮਜ਼ਦੂਰ ਏਕਤਾ ਨੇ ਕਰਾਈ ਆ, ਚਾਹੇ ਉਹਨਾਂ ਨਾਲ ਬੰਦੇ ਖੜੇ ਨੇ ਚਾਹੇ ਕੋਈ ਵੀ ਖੜੇ ਨੇ। ਜੇ ਸਾਡੀ ਏਕਤਾ ਕਿਸਾਨ ਜਥੇਬੰਦੀਆਂ ਨੇ ਦੱਸਤਾ ਵੀ ਲੀਡਰਾਂ ਦੇ ਬੰਦੇ ਮਗਰ ਨਹੀਂ ਹੈਗੇ। ਉਹ ਕਹਿੰਦੇ ਸੀ ਵੀ ਸਾਡੀ ਸਿਆਸਤ ਨਾਲੇ ਸਾਡੇ ਤੇ ਕੰਮ ਤੇ ਮਤਲਬ ਨਾਲ ਜੁੜੇ ਲੋਕ ਨਹੀਂ, ਪਰ ਹੁਣ ਜਾਣੀ ਸਾਰੇ ਲੀਡਰਾਂ ਨੂੰ ਚਾਨਣਾ ਹੋ ਗਿਆ। ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਅਸੀਂ ਨਾਅਰਾ ਲਾਉਂਦੇ ਆ ਉਹ ਇਹ ਬੁਲੰਦ ਹੋ ਗਿਆ। ਅੱਗੋਂ ਵਾਸਤੇ ਵੀ ਆਪਣੇ ਲੀਡਰ ਸੋਚ ਸਮਝ ਕੇ ਕੋਈ ਵੀ ਕੰਮ ਕਰਨਗੇ। ਤਾਂ ਇਹਨਾਂ ਨੇ ਜਿਹੜਾ ਵੀ ਆ ਜਿਵੇਂ ਹੁਣ ਲੈਂਡ ਪੂਲਿੰਗ ਪਾਲਿਸੀ ਬਣਾ ਲਈ ਸੀ, ਇਹ ਸਾਡੇ ਕਿਸਾਨਾਂ ਦੇ ਹਿੱਤ ਦੀ ਨਹੀਂ ਸੀ। ਇਹਨਾਂ ਨੂੰ ਸਰਕਾਰ ਨੂੰ ਕਰਜ਼ਾ ਬੰਦ ਹੋ ਗਿਆ, ਇਹਨਾਂ ਨੇ ਉਹ ਸਾਡੀ ਜ਼ਮੀਨ ਵੇਚ ਕੇ ਦਿੱਲੀ ਵਾਲਿਆਂ ਕੋਲ ਇੱਥੇ ਤਨਖਾਹਾਂ ਦੇਣੀਆਂ ਸੀ, ਹੋਰ ਇਹਨਾਂ ਨੇ ਆਪਣੇ ਕੰਮਕਾਰ ਵੀ ਅੱਗੇ ਸਤਾਈ ਦੀ ਚੋਣ ਆਉਂਦੀ ਆ, ਉਹਨੂੰ ਫੰਡ ਕਾਇਮ ਕਰ ਰਹੇ ਸੀ।
ਹਾਂਜੀ ਪ੍ਰਧਾਨ ਜੀ, ਅਗਲੀ ਰਣਨੀਤੀ ਬਾਰੇ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਅਗਲੀ ਰਣਨੀਤੀ ਤਾਂ ਪੱਤਰਕਾਰ ਸਾਹਿਬ ਇਹ ਆ ਵੀ ਜੋ ਸਾਨੂੰ ਹੁਣ ਸੰਯੁਕਤ ਮੋਰਚੇ ਦੇ ਅਸੀਂ ਮੈਂਬਰ ਆ, ਸਾਡੀਆਂ ਜਥੇਬੰਦੀਆਂ, ਉੱਪਰੋਂ ਸਾਡੀ ਹਾਈ ਕਮਾਂਡ ਜੋ ਵੀ ਆਰਡਰ ਕਰੂਗੀ, ਅਸੀਂ ਉਹਨੂੰ ਆਪਣੇ ਸਿਰ ਮੱਥੇ ਫੁੱਲ ਚੜਾਵਾਂਗੇ, ਆਪਣੇ ਪੱਬਾਂ ਭਾਰ ਹੋ ਕੇ ਆਪਣੇ ਕਿਸਾਨ ਮਜ਼ਦੂਰ ਏਕਤਾ ਤਾਂ ਹੀ ਸਾਡੀ ਸਾਰਿਆਂ ਕੋਲ ਅਸੀਂ ਪਹੁੰਚਾਵਾਂਗੇ। ਉਹ ਸਾਡੇ ਨਾਲ ਜੁੜ ਕੇ ਖੜਨਗੇ, ਅਸੀਂ ਉਹ ਸਾਨੂੰ ਕੌ ਹੱਥ ਸੁਨੇਹਾ ਦੇਣਗੇ, ਅਸੀਂ ਉਹਨਾਂ ਦੇ ਕੰਮ ਆਵਾਂਗੇ। ਇਹ ਸਾਡੀ ਰਣਨੀਤੀ ਹੈ। ਬਾਕੀ ਸੰਯੁਕਤ ਮੋਰਚਾ ਸਾਡੀ ਜਿੱਥੇ ਵੀ ਡਿਊਟੀ ਲਾਊਗਾ ਜਥੇਬੰਦੀ ਦੀ, ਅਸੀਂ ਉੱਥੇ ਫੁੱਲ ਚੜਾਵਾਂਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ, ਤੁਸੀਂ ਕੀਮਤੀ ਸਮਾਂ ਔਰ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ।
ਸ਼ੁਕਰੀਆ ਜੀ।